ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਜੀਵਨ ਦੇ ਦਸ ਅਨਮੋਲ ਬਚਨ ਸਰਵਣ ਕਰ ਰਹੇ ਹਾਂ। ਪਹਿਲਾ ਬਚਨ, ਧੀਰਜ ਨਾਲੋਂ ਕੋਈ ਵੱਡਾ ਤਪ ਨਹੀਂ। ਦੂਜਾ ਬਚਨ, ਸੰਤੋਖ ਨਾਲੋਂ ਕੋਈ ਵੱਡਾ ਸੁੱਖ ਨਹੀਂ। ਤੀਜਾ ਬਚਨ, ਲਾਲਚ ਨਾਲੋਂ ਕੋਈ ਵੱਡੀ ਬੁਰਾਈ ਨਹੀਂ। ਚੌਥਾ ਬਚਨ, ਦਇਆ ਨਾਲੋਂ ਕੋਈ ਵੱਡੀ ਨੇਕੀ ਨਹੀਂ। ਪੰਜਵਾਂ ਬਚਨ, ਖਿਮਾ ਨਾਲੋਂ ਕੋਈ ਵੱਡਾ ਉਪਕਾਰ ਨਹੀਂ। ਛੇਵਾਂ ਬਚਨ, ਜੋ ਕੋਈ ਬੀਜ ਰਿਹਾ ਉਹੀ ਵੱਢੇਗਾ। ਸੱਤਵਾਂ ਬਚਨ, ਕ੍ਰੋਧ ਅਕਲ ਨੂੰ ਖਾ ਜਾਂਦਾ ਹੈ। ਅੱਠਵਾਂ ਬਚਨ, ਝੂਠ ਦੌਲਤ ਨੂੰ ਖਾ ਜਾਂਦਾ ਹੈ। ਨੌਵਾਂ ਬਚਨ, ਚਿੰਤਾ ਸਰੀਰ ਨੂੰ ਖਾ ਜਾਂਦੀ ਹੈ। ਦਸਵਾਂ ਬਚਨ, ਲਾਲਚ ਤੇ ਖੁਦਗਰਜੀ ਇਖਲਾਕ ਨੂੰ ਖਾ ਜਾਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।